ਸਰਦੀ ਦੇ ਮੌਸਮ ਵਿੱਚ ਦਾਲ ਵੀ ਸ਼ਾਹੀ ਪਨੀਰ ਵਰਗੀ ਲੱਗਦੀ ਹੈ। ਬਾਕੀ ਇਹਦੇ ਨਾਲ ਚਟਨੀ ਹੋਵੇ, ਮੂਲੀ ਹੋਵੇ, ਮਿੱਠਾ ਹੋਵੇ ਤਾਂ ਇਹਦਾ ਸਵਾਦ ਹੈ ਜਿਹੜਾ ਕਈ ਗੁਣਾ ਵੱਧ ਜਾਂਦਾ। ਆਪਾਂ ਬਣਾਈਏ ਜੀ ਅੱਜ ਸਪੈਸ਼ਲ ਜੀ ਸਾਬਤ ਮੂੰਗੀ, ਜਿਹੜੀ ਕਿ ਠੰਡ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਘੰਟਾ ਕੁ ਪਹਿਲਾਂ ਆਪਾਂ ਇਹਨੂੰ ਭਿਉਂ ਕੇ ਰੱਖਤਾ ਸੀ। ਇੱਕ ਕੌਲੀ ਲਈ ਆਪਾਂ ਸਾਬਤ ਹਰੀ ਮੂੰਗੀ, ਉਸ ਤੋਂ ਬਾਅਦ ਜੀ ਚਾਰ ਕੌਲੀਆਂ ਆਪਾਂ ਇਹਦੇ ਵਿੱਚ ਪਾਣੀ ਦੀਆਂ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਤੁਸੀਂ ਪਹਿਲਾਂ ਧੋ ਲਿਓ। ਦਾਲ ਤਾਂ ਤੁਸੀਂ ਬਣਾਉਂਦੇ ਹੀ ਹੋਵੋਗੇ ਤੇ ਬੜੀ ਟੇਸਟੀ ਵੀ ਬਣਾਉਂਦੇ ਹੋਵੋਗੇ, ਪਰ ਇੱਕ ਵਾਰੀ ਤੁਸੀਂ ਇਹ ਤਰੀਕਾ ਅਪਣਾ ਕੇ ਜ਼ਰੂਰ ਦੇਖਿਓ। ਫਿਰ ਆਪਾਂ ਪਾਵਾਂਗੇ ਜ਼ਰੂਰਤ ਅਨੁਸਾਰ ਨਮਕ ਤੇ ਹਲਦੀ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਕੁੱਕਰ ਨੂੰ ਹਜੇ ਤੱਕ ਆਪਾਂ ਗੈਸ ਤੇ ਨਹੀਂ ਰੱਖਿਆ, ਪਹਿਲਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲਿਓ। ਕੁੱਕਰ ਨੂੰ ਆਪਾਂ ਚੜਾ ਦਾਂਗੇ ਗੈਸ ਤੇ, ਤੇ ਜਦੋਂ ਹੀ ਇਹ ਦਾਲ ਉਬਾਲੇ ਲੈਣ ਲੱਗੀ, ਇੱਕ ਚਮਚ ਤੁਸੀਂ ਇਹਦੇ ਵਿੱਚ ਦੇਸੀ ਘਿਓ ਦਾ ਪਾ ਦਿਓ, ਤਾਂ ਕਿ ਜਦੋਂ ਹੀ ਇਹਦੀਆਂ ਵਿਸਲਾਂ ਆਉਣਗੀਆਂ ਤਾਂ ਜਿਹੜੀ ਦਾਲ ਦਾ ਪਾਣੀ ਵਗੈਰਾ ਉਹ ਕੁੱਕਰ ਤੋਂ ਬਾਹਰ ਨਹੀਂ ਆਊਗਾ। ਜਦੋਂ ਵੀ ਕੋਈ ਮਰਜ਼ੀ ਤੁਸੀਂ ਦਾਲ ਤਿਆਰ ਕਰੋ ਤਾਂ ਇਸ ਤਰੀਕੇ ਨਾਲ ਇੱਕ ਚਮਚ ਦੇਸੀ ਘਿਓ ਦਾ ਜ਼ਰੂਰ ਪਾਇਆ ਕਰੋ। ਦਾਲ ਟੇਸਟੀ ਵੀ ਬਣਦੀ ਹੈ ਤੇ ਇਹਦੀਆਂ ਵਿਸਲਾਂ ਆਉਣ ਸਮੇਂ ਇਹ ਬਾਹਰ ਵੀ ਨਹੀਂ ਆਉਂਦੀ। ਸੱਤ ਤੋਂ ਅੱਠ ਅਸੀਂ ਇਹਦੀਆਂ ਵਿਸਲਾਂ ਲਗਾ ਲਾਂਗੇ ਤੇ ਦੂਸਰੀ ਸਾਈਡ ਲਵਾਂਗੇ ਜੀ ਆਪਾਂ ਇੱਕ ਕੜਾਈ। ਇੱਕ ਵੱਡਾ ਸਪੂਨ ਭਰ ਕੇ ਪਾਵਾਂਗੇ ਦੇਸੀ ਘਿਓ ਦਾ, ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ ਜਿੰਨਾ ਕੁ ਖਾਂਦੇ ਹੋ। ਫਿਰ ਉਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਆਪਾਂ ਜੀਰੇ ਦਾ। ਜਦੋਂ ਹੀ ਜੀਰਾ ਭੁੰਨ ਗਿਆ ਤੇ ਫਿਰ ਪਾਵਾਂਗੇ ਆਪਾਂ ਅਦਰਕ ਤੇ ਲਸਣ, ਜਿਹਨੂੰ ਆਪਾਂ ਬਿਲਕੁਲ ਬਰੀਕ ਕੱਟਿਆ ਹੋਇਆ। ਇਹਦੇ ਵਿੱਚ ਪੇਸਟ ਵਗੈਰਾ ਤੁਸੀਂ ਬਿਲਕੁਲ ਨਾ ਪਾਇਓ, ਇਸੇ ਤਰੀਕੇ ਨਾਲ ਹੀ ਕੱਟਿਓ। ਜਦੋਂ ਹੀ ਹਲਕਾ ਜਿਹਾ ਕਲਰ ਇਹਨਾਂ ਦਾ ਚੇਂਜ ਹੋ ਗਿਆ, ਦੋ ਤਿੰਨ ਪਾਇਓ ਬਰੀਕ ਕੱਟੇ ਹੋਏ ਪਿਆਜ਼ ਤੇ ਦੋ ਤਿੰਨ ਹੀ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਨਮਕ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਰੱਖਣਾ, ਜਿਸ ਹਿਸਾਬ ਦਾ ਤੁਸੀਂ ਖਾਂਦੇ ਹੋ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਜਿੰਨੀ ਹੌਲੀ ਆਪਾਂ ਤੜਕਾ ਪਕਾਵਾਂਗੇ, ਦਾਲ ਓਨੀ ਜ਼ਿਆਦਾ ਟੇਸਟੀ ਬਣੂਗੀ। ਬਿਲਕੁਲ ਸਿੰਪਲ ਤਰੀਕੇ ਦਾ ਤੜਕਾ ਜਿਹੜੇ ਹਰ ਰੋਜ਼ ਤੁਸੀਂ ਲਗਾਉਣੇ ਹੋ, ਬਸ ਥੋੜੇ ਜਿਹੇ ਆਪਾਂ ਇਹਦੇ ਵਿੱਚ ਚੇਂਜ ਕਰਾਂਗੇ, ਜਿਹਦੇ ਨਾਲ ਦਾਲ ਹੈ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜਦੋਂ ਹੀ ਟਮਾਟਰ ਬਿਲਕੁਲ ਚੰਗੀ ਤਰ੍ਹਾਂ ਬਣ ਗਿਆ, ਵਿੱਚ ਮੈਸ਼ ਹੋ ਗਿਆ, ਤਾਂ ਫਿਰ ਪਾਵਾਂਗੇ ਜੀ ਆਪਾਂ ਮਿਰਚ, ਧਨੀਆ ਪਾਊਡਰ, ਬਿਲਕੁਲ ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ, ਕਿਉਂਕਿ ਹਲਦੀ ਆਪਾਂ ਪਹਿਲਾਂ ਵੀ ਮਿਕਸ ਕੀਤੀ ਹੋਈ ਹੈ ਤੇ ਨਮਕ ਆਪਾਂ ਪਹਿਲਾਂ ਵੀ ਪਾਤਾ। ਬਾਕੀ ਬਾਅਦ ਵਿੱਚ ਤੁਸੀਂ ਚੈੱਕ ਕਰਕੇ ਵੀ ਦੁਬਾਰਾ ਪਾ ਸਕਦੇ ਹੋ। ਇਹਨਾਂ ਚੀਜ਼ਾਂ ਨੂੰ ਮਿਕਸ ਕਰਾਂਗੇ, ਚੰਗੀ ਤਰ੍ਹਾਂ ਮਸਾਲੇ ਨੂੰ ਆਪਾਂ ਪਕਾ ਲਾਂਗੇ। ਜਦੋਂ ਹੀ ਇਹ ਪੱਕ ਕੇ ਤਿਆਰ ਹੋ ਗਿਆ ਤਾਂ ਵਧੀਆ ਜੀ ਖੁਸ਼ਬੂ ਦਊਗਾ ਤੇ ਘਿਓ ਵੀ ਛੱਡ ਜੂਗਾ। ਫਿਰ ਦਾਲ ਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਦੇਖੋ, ਇਸ ਤਰੀਕੇ ਦੀ ਦਾਲ ਹੈ ਜਿਹੜੀ ਆਪਣੀ ਵਧੀਆ ਚੰਗੀ ਤਰ੍ਹਾਂ ਫੁੱਲ ਕੇ ਵਿੱਚ ਤਿਆਰ ਹੋ ਗਈ। ਜੇ ਦਾਲ ਵਿੱਚ ਆਪਾਂ ਪਹਿਲਾਂ ਪਾਣੀ ਘੱਟ ਪਾਵਾਂਗੇ ਤਾਂ ਉਹ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੁੰਦੀ ਹੈ। ਉਸ ਤੋਂ ਬਾਅਦ ਦੋ ਗਲਾਸ ਪਾਣੀ ਦੇ ਆਪਾਂ ਨਾਲ ਹੀ ਗਰਮ ਰੱਖ ਦਾਂਗੇ। ਦਾਲ ਨੂੰ ਤੇ ਤੜਕੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਫਿਰ ਆਪਾਂ ਜੀ ਗਰਮ-ਗਰਮ ਪਾਣੀ ਇਹਦੇ ਵਿੱਚ ਪਾਵਾਂਗੇ। ਜਿੰਨੀ ਕੁ ਦਾਲ ਤੁਸੀਂ ਗਾੜ੍ਹੀ ਜਾਂ ਪਤਲੀ ਰੱਖਣੀ ਹੈ, ਉਸ ਹਿਸਾਬ ਨਾਲ ਤੁਸੀਂ ਪਾਣੀ ਪਾਉਂਦੇ ਜਾਇਓ, ਪਰ ਦਾਲ ਵਿੱਚ ਇੱਥੇ ਤੁਸੀਂ ਗਰਮ ਪਾਣੀ ਪਾਇਓ ਤਾਂ ਕਿ ਇਹ ਬਣਨੀ ਬਿਲਕੁਲ ਨਾ ਰੁਕੇ। ਠੰਡਾ ਪਾਣੀ ਪਾਉਂਗੇ ਤਾਂ ਇੱਕ ਵਾਰੀ ਇਹ ਰੁਕ ਜੂਗੀ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਪਾਵਾਂਗੇ ਗਰਮ ਮਸਾਲਾ। ਇਹ ਤੁਸੀਂ ਘਰ ਵਾਲਾ ਸਿੰਪਲ ਵੀ ਪਾ ਸਕਦੇ ਹੋ, ਇਹਦੇ ਵਿੱਚ ਤੁਸੀਂ ਕਿੰਗ ਮਸਾਲਾ ਵੀ ਪਾ ਸਕਦੇ ਹੋ। ਦਾਲ ਨੂੰ ਇੱਥੇ ਆਪਾਂ ਛੇ ਤੋਂ ਸੱਤ ਮਿੰਟ ਲਈ ਲਗਾਤਾਰ ਮੀਡੀਅਮ ਫਲੇਮ ਤੇ ਪਕਾਵਾਂਗੇ, ਵਿੱਚ ਵਿੱਚ ਆਪਾਂ ਹਿਲਾਉਂਦੇ ਰਵਾਂਗੇ। ਜਦੋਂ ਹੀ ਇਹਨੂੰ ਢੱਕੋਗੇ ਤਾਂ ਗੈਸ ਦੀ ਫਲੇਮ ਸਲੋ ਰੱਖਿਓ। ਤੇ ਆਪਣੀ ਦਾਲ ਦੇਖੋ ਬਣ ਕੇ ਬਿਲਕੁਲ ਤਿਆਰ ਹੈ। ਉੱਪਰ ਪਾ ਦਾਂਗੇ ਜੀ ਹਰਾ ਹਰਾ ਧਨੀਆ। ਬਹੁਤ ਹੀ ਟੇਸਟੀ ਹਰੀ ਮੂੰਗੀ ਦੀ ਦਾਲ ਬਣ ਕੇ ਤਿਆਰ ਹੋ ਗਈ। ਹੁਣ ਇਹਨੂੰ ਖਾਓ ਤੇ ਇੰਜੋਏ ਕਰੋ। ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। dal ਦੀ ਰੈਸਿਪੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਠੰਡ ਦੇ ਵਿੱਚ ਦਾਲਾਂ ਆਪਾਂ ਬਣਾਉਂਦੇ ਹੀ ਰਹਿੰਦੇ ਹੈਗੇ, ਕਿਉਂਕਿ ਦਾਲ ਬਿਨਾਂ ਸ਼ਾਮ ਨੂੰ ਗੁਜ਼ਾਰਾ ਨਹੀਂ ਹੁੰਦਾ। ਸਬਜ਼ੀਆਂ ਕਿੰਨੀਆਂ ਮਰਜ਼ੀ ਹੋਣ ਤਾਂ ਦਾਲ ਦੀ ਮੰਗ ਘਰ ਵਿੱਚ ਜ਼ਰੂਰ ਹੁੰਦੀ ਹੈ। ਤੇ ਆਪਾਂ ਅੱਜ ਵਧੀਆ ਜਿਹੀ ਤਿਆਰ ਕੀਤੀ ਸੀ ਜੀ ਥਾਲੀ ਤੇ ਇਹਦੇ ਵਿੱਚ ਸਪੈਸ਼ਲ ਜੀ ਦਾਲ, ਸਾਰਿਆਂ ਨੂੰ ਖਾ ਕੇ ਬੜਾ ਹੀ ਮਜ਼ਾ ਆਇਆ। ਹੁਣ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਖਾਇਓ। ਵੀਡੀਓ ਦੇਖਣ ਲਈ ਧੰਨਵਾਦ ਜੀ।